ਹਾਂ, ਕੰਨ ਬਹੁਤ ਆ ਜੀ।
ਇਹ ਲਿਆਂਦਾ। ਕੰਨ ਬਹੁਤ ਨੇ ਨਾ ਬਾਈ, ਕਿੰਨੇ ਇੰਚਾਂ ਦਾ ਹੋਊ ਕੰਨ?
ਇਹ ਬਾਈ ਇੰਚ ਕੰਨ ਆ ਜੀ, ਪੌਣੇ ਅੱਠ ਚੌੜਾ।
ਲਓ ਕੰਨ ਦੇਖੋ ਬਾਈ ਬੱਕਰੇ ਦੇ, ਐਡੇ ਐਡੇ ਕੰਨ ਨਹੀਂ ਦੇਖੇ ਹੋਣੇ ਕਿਤੇ ਵੀ ਤੁਸੀਂ ਬੱਕਰੇ ਦੇ।
ਹਾਂ ਜੀ, ਹਾਂ ਜੀ।
ਕੱਤੇ ਵਾਲਾ ਕਾਮਯਾਬ ਹੁੰਦਾ ਸੂਆ ਬਾਈ?
ਕੱਤੇ ਦੇ ਜੀ ਮੇਮਣਾ ਵਧੀਆ ਪਲ ਜਾਂਦਾ ਠੰਡ ਤੇ ਅੱਗੋਂ ਅੱਗੋਂ। ਚੇਤ ਜੀ ਜਿਹੜੀ ਬੱਕਰੀ ਹੁੰਦੀ ਆ ਜੀ, ਉਹ ਮੇਮਣਾ ਘੱਟ ਕਾਮਯਾਬ ਹੁੰਦਾ, ਮਿਹਨਤ ਵਾਲੀ ਕਰਨੀ ਪੈਂਦੀ ਆ ਉਹਨੂੰ।
ਠੀਕ ਆ। ਉਦੋਂ ਉਦੋਂ ਦੁੱਧ ਦਾ ਸੀਜ਼ਨ ਹੁੰਦਾ ਨਾ ਨਾਲੇ, ਫਿਰ ਉਦੋਂ ਕਿਉਂ ਨਹੀਂ ਲਵਾਉਂਦੇ ਤੁਸੀਂ?
ਹਾਂ ਜੀ, ਹਾਂ ਹਾਂ। ਉਦੋਂ ਜੀ ਫਿਰ ਗਰਮ ਦੁੱਧ ਹੋ ਹੋ ਗਏ, ਉਹ ਗੱਲ ਨਹੀਂ ਬਣਦੀ।
ਬੱਚੇ ਮਰਦੇ ਆ ਵੀ ਕੱਤੇ ਦੇ ਬੱਚੇ ਪਲ ਜਾਂਦੇ ਆ। ਹੈ ਦੇਸੀ ਜੀ ਰੱਖੀ ਖੜਾ ਇੱਕ।
ਹਾਂ ਜੀ, ਹਾਂ। ਇਹ ਬਰਬਰੀ ਤੋਂ ਤਿਆਰ ਕਰਿਆ ਜੀ ਬੀਟਲ ਪਾ ਕੇ, ਦੁੱਧ ਬਹੁਤ ਦਿੰਦੀਆਂ ਨੇ ਜੀ।
ਅੱਛਾ, ਬੇਲੜੀ ਉਹ ਦੁੱਧ ਦਿੰਦੀ ਆ ਕਿੰਨਾ?
ਹਾਂ, ਇਹ ਮੈਨੂੰ ਮੈਂ ਜੀ ਤਿੰਨ ਚਾਰ ਕਿਲੋ ਦੇ ਦਿੰਦੀ ਆ ਆਰਾਮ।
ਆਹਾ,
ਹਾਂ ਜੀ। ਹਾਏ, ਇਹ ਜੋ ਸਾਰੀਆਂ ਲਵਾਤੀਆਂ ਜੀ, ਕੱਤੇ 'ਚ ਪਤਾ ਲੱਗੂ ਰਿਜ਼ਲਟ ਦਾ ਇਹਨਾਂ ਦਾ।
ਇਹ ਸਾਰੀਆਂ ਇਹ ਤੋਂ ਹੀ ਲਵਾਤੀਆਂ ਇੱਥੇ।
ਹਾਂ, ਸਾਰੀਆਂ ਇਹ ਤੋਂ ਲਵਾਈਆਂ, ਕਾਲੇ ਦੇ ਤਾਂ ਫਿਰ ਝੁੱਲੀ ਪਾਤੀ ਦੀ ਵੀ ਇਹਦਾ ਰਿਜ਼ਲਟ ਦੇਖਦੇ ਆ ਕੀ ਆਉਂਦਾ।
ਕਹਿ ਦਿੰਦੇ ਆ ਨਾ ਵੀ ਬੱਕਰੀ ਦੁੱਧ ਨੂੰ ਚੱਲੇ, ਉਹਦੇ ਲਈ ਕੀ ਕਰਦੇ ਹੋ?
ਹਾਂ ਜੀ। ਉਹਦੇ ਲਈ ਘਿਓ ਨਾਲ ਜੀ ਛੇਤੀ ਚੱਲਦੀ ਆ ਕਾੜੇ 'ਚ।
ਕਿਉਂ ਨਾਲ ਕੀ ਕੀ ਪਾਉਂਦੇ ਉਹਨੂੰ ਜਦੋਂ ਬੱਕਰੀ ਸੂ ਪੈਂਦੀ ਆ?
ਹਾਂ, ਛੋਲਿਆਂ ਦੀ ਦਾਲ ਕੰਮ ਕਰਦੀ ਆ ਜਾਂ ਠੇਠਰ।
ਕਾੜਾ ਨਹੀਂ ਪਾਉਂਦੇ ਕੋਈ?
ਕਾੜਾ ਬਾਅਦ ਚ ਬਣਾਉਂਦੇ ਆ ਜੀ, ਅੱਜ ਛੂਪੀ ਮਤਲਬ ਦੋ ਦਿਨਾਂ ਬਾਅਦ ਕਾੜਾ ਵੀ ਬਣਾਉਂਦੇ ਆ।
ਕਾੜੇ 'ਚ ਕੀ ਕੀ ਹੁੰਦਾ?
ਕਾੜੇ 'ਚ ਛਾਂ।
ਫਿਰ ਕਿੰਨਾ ਟਾਈਮ ਦੁੱਧ ਦਿੰਦੀ ਆ ਬਈ ਕੱਤੇ ਦੀ ਸੂਈ ਇਹ
ਇਹ ਜੀ ਕੱਤੇ ਤੋਂ ਵੀ ਦੇਖ ਲਓ ਜੀ, ਇਹ ਹੁਣ ਅੱਛੂ ਤੱਕ ਇਹਨੇ ਦੇਈ ਜਾਣਾ।
ਦੁਬਾਰੇ?
ਹਾਂ।
ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਅੱਜ ਦੀ ਵੀਡੀਓ ਵਿੱਚ ਸਵਾਗਤ ਆ ਸਾਰਿਆਂ ਦਾ। ਅੱਜ ਫੇਰ ਬਾਈ ਇੱਕ ਆਪਾਂ ਬੜੇ ਪੁਰਾਣੇ ਆਜੜੀ ਵੀਰ ਲਵੇ ਪਹੁੰਚੇ ਆ, ਪਿੰਡ ਬਾਬਰਪੁਰ, ਤੇ ਬਾਈ ਦਾ ਨਾਂ ਹੈਗਾ ਰੋਡਾ, ਤੇ ਉਹਨਾਂ ਲਵੇ ਪਹੁੰਚੇ ਆਪਾਂ। ਬੜੇ ਪੁਰਾਣੇ ਨੇ ਤੇ ਕਾਰੀਗਰ ਨੇ ਇਹ ਕੰਮ ਦੇ ਵਿੱਚ। ਅੱਜ ਉਹਨਾਂ ਦੀਆਂ ਤੁਹਾਨੂੰ ਬੱਕਰੀਆਂ ਦਿਖਾਉਂਦੇ ਆ ਤੇ ਕੁਝ ਪੁਰਾਣੀਆਂ ਗੱਲਾਂ ਬਾਤਾਂ ਪੁੱਛਦੇ ਆ ਬਾਈ ਤੋਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਠੀਕ ਆ। ਇਹ ਬਾਬਰਪੁਰ ਪਿੰਡ ਕਿੱਥੇ ਜੇ ਰਹਿ ਗਿਆ ਬਾਈ?
ਆਹ ਨਾਲ ਹੀ ਇੱਧਰ ਆਵੇ ਨੇੜੇ ਤੇੜੇ ਸਾਡੇ ਮਲੌਦ ਲਵੇ ਆ ਜੀ, ਛਿਆਉੜਾ, ਮਦਨੀਪੁਰ।
ਨਹੀਂ, ਉਹ ਨੇੜੇ ਤੇੜੇ ਕਿਹੜੇ ਪਿੰਡ ਰਹਿ? ਹੂੰ, ਇਹ ਲੁਧਿਆਣੇ 'ਚ ਪੈ ਗਿਆ, ਜ਼ਿਲ੍ਹਾ ਲੁਧਿਆਣਾ ਪੈ ਗਿਆ ਨਾ।
ਮਦਨੀਪੁਰ ਜਿੱਥੇ ਕੁੰਡੀਆਂ ਬਣਦੀਆਂ ਨੇ ਹਥੀਏ, ਜਿਹੜਾ ਲੁਧਿਆਣਾ ਸਾਡਾ। ਹਾਂਜੀ।
ਠੀਕ ਹੈ। ਤੇ ਇਹ ਬੱਕਰੀਆਂ ਦਾ ਕੰਮ ਕਿੰਨਾ ਕੁ ਪੁਰਾਣਾ ਬਾਈ ਆਪਣਾ?
ਇਹ ਸਾਡਾ ਜੀ ਦਾਦੇ ਪੜਦਾਦਿਆਂ ਦਾ ਚੱਲਿਆ ਆਉਂਦਾ, ਪੀੜ੍ਹੀ ਤੋਂ ਪੀੜ੍ਹੀ ਗਾਹਾਂ।
ਹੂੰ,
ਪਹਿਲਾਂ ਮੇਰੇ ਚਾਚਾ ਚਾਚਾ ਸੀ, ਉਹ ਤੋਂ ਪਹਿਲਾਂ ਦਾਦਾ ਸੀ।
ਅੱਛਾ, ਇਹ ਪੁਰਾਣਾ ਕੰਮ ਆ ਪੂਰਾ।
ਹਾਂ, ਪੁਰਾਣਾ ਕੰਮ ਆ ਜੀ ਸਾਡਾ, ਜ਼ਿਮੀਂਦਾਰਾਂ ਜੱਟਾਂ ਦਾ।
ਅੱਛਾ, ਠੀਕ ਆ।
ਹਾਂ ਦਾ ਨਹੀਂ। ਹਾਂ,
ਤੇ ਇਹ ਬੱਕਰੀਆਂ ਨੇ ਕਿੰਨਾ ਕੁਝ ਦਿੱਤਾ ਬਾਈ ਆਪਾਂ ਨੂੰ?
ਬਹੁਤ ਕੁਛ ਦਿੱਤਾ ਬਾਈ।
ਹੂੰ,
ਇਹਨਾਂ ਦੇ ਜਵਾਕ ਵਿਆਹੇ ਨੇ, ਸਾਰਾ ਘਰ ਬਾਰ ਸਾਰਾ ਸਮਾਰਿਆ ਬਾਈ ਬੱਕਰੀਆਂ ਦੇ ਸਿਰ ਤੇ ਹੀ।
ਅੱਛਾ, ਬੱਕਰੀਆਂ ਦੇ ਸਿਰ ਤੇ ਸਮਾਰਿਆ। ਕਿੰਨੀਆਂ ਬੱਕਰੀਆਂ ਨੇ ਜੀ ਹੁਣ?
ਹਾਂ, ਸਾਰਾ ਸਾਰਾ ਕੰਮ ਇਹਨਾਂ ਦੇ ਸਿਰ ਤੇ ਕਰਿਆ ਵਿਚਾਰੀਆਂ ਪਰ।
ਬੱਕਰੀਆਂ ਕਿੰਨੀਆਂ ਨੇ ਜੀ ਮਾਲ 'ਚ?
ਬੱਕਰੀਆਂ ਜੀ ਮੇਰੇ ਕੋਲ ਹੋਣਗੀਆਂ ਵੈਸੇ ਸੱਠ ਕੁ ਪਸ਼ੂ ਹੈਗੇ, ਪੰਜਾਹ ਸੱਠ ਸੱਠ ਕੁ, ਹਾਂ ਲਗਭਗ।
ਅੱਛਾ, ਠੀਕ ਆ। ਤੇ ਪਹਿਲਾਂ ਤੁਹਾਡਾ ਦਾਦਾ ਚਾਰਦਾ ਸੀ ਹੈਂ?
ਹਾਂ ਹਾਂ, ਦਾਦੇ ਤੋਂ ਬਾਅਦ ਮੇਰਾ ਚਾਚਾ ਦਾਦਾ ਸੀ ਜੀ, ਸੌ ਬੱਕਰੀ ਉਹ ਚਾਰਦਾ ਰਿਹਾ, ਇੱਕ ਬਾਂਹ ਨੇ ਬਾਂਹ ਵੱਢੀ ਸੀ ਉਹਦੀ।
ਹੂੰ, ਅੱਛਾ, ਇੱਕ ਬਾਂਹ ਵੱਢੀ ਗਈ ਸੀ, ਇੱਕ ਬਾਂਹ ਨਾਲ ਹੀ ਚਾਰਦਾ ਰਿਹਾ।
ਹਾਂ ਹਾਂ, ਇੱਕ ਬਾਂਹ ਨੇ ਜ਼ਿਆਦਾ ਰਿਹਾ ਜੀ।
ਠੀਕ ਆ।
ਹਾਂ
ਤੇ ਸੌਂਕ ਫਿਰ ਕਿਹੜੀਆਂ, ਕਿਹੜੇ ਰੰਗ ਦਾ ਸੌਂਕ ਆ ਜ਼ਿਆਦੇ ਹੁਣ?
ਹਾਂ, ਕੋਈ ਸਾਨੂੰ ਕਾਲੀਆਂ ਦਾ ਵਾਧਾ ਜੀ।
ਅੱਛਾ, ਹੁਣ ਵਿੱਚ ਜਿਵੇਂ ਆ ਲੋਹੀਆਂ ਆ ਗਈਆਂ, ਸ਼ੇਰੀਆਂ, ਡੱਬੀਆਂ।
ਚਲੋ ਇਹ ਨਾਲ ਜੀ ਹੋ ਗਈਆਂ ਬੋਕ ਬਦਲਵੇਂ ਪਈ ਗਏ ਨਾਲ।
ਅੱਛਾ, ਬੋਕ ਬਦਲ ਮੈਂ ਪਾਤੇ।
ਹਾਂ, ਲਾਲ ਡੱਬੇ ਪੈ ਗਏ, ਉਹ ਵਿੱਚ ਲਾਲ ਡੱਬੀਆਂ ਬਣ ਗਈਆਂ, ਕਾ ਕਾਲੀਆਂ ਸ਼ੇਰੀਆਂ ਹੋ ਗਈਆਂ, ਕਾਲੀਆਂ ਡੱਬੀਆਂ ਇੱਕਣ ਹਾਂ
ਹੂੰ ਹੂੰ ਅੱਛਾ, ਤੇ ਜਿਵੇਂ ਬਾਈ ਫਿਰ ਇਹ ਬੋਕ ਬਾਹਰੋਂ ਲਿਆਂਦੇ ਤੁਸੀਂ ਹੋਰ ਮਾਲ ਦੇ ਵਿੱਚੋਂ?
ਹਾਂ ਜੀ, ਬੋਕ ਫਿਰ ਬਾਹਰੋਂ ਵੀ ਲਏ ਨੇ ਜੀ ਕੋਈ, ਪਹਿਲਾਂ ਘਰ ਦੇ ਤੇ ਬੱਚੇ, ਸਾਡਾ ਬੋਕ ਮਰ ਗਿਆ ਪਹਿਲਾਂ ਮੇਰਾ।
ਅੱਛਾ, ਜਦੋਂ ਮਰ ਗਿਆ ਉਦੋਂ ਬਾਹਰੋਂ ਪੈ ਗਏ।
ਹਾਂ ਹਾਂ, ਬਾਹਰੋਂ ਪੈ ਗਏ ਜੀ।
ਠੀਕ ਆ, ਹੁਣ ਤਾਂ ਜਿਹੜੇ ਬੋਕ ਨੇ ਉਹ ਕਰਦੇ ਨੇ।
ਹਾਂ, ਹੁਣ ਤਾਂ ਘਰ ਦੇ ਨੇ ਜੀ, ਬੱਚੇ ਛੱਡੇ ਨੇ।
ਅੱਛਾ ਠੀਕ ਆ।
ਹਾਂ
ਲਓ ਵੀ ਹੁਣ ਬੱਕਰੀਆਂ ਦਾ ਸ਼ੌਂਕ ਕਰਾਉਂਦੇ ਆ ਬਾਈ ਦੀਆਂ ਬੱਕਰੀਆਂ ਦੇਖ ਲਓ।
ਹਾਂ ਜੀ,
ਇਹ ਕਹਿੰਦਾ ਵੀ ਕਾਲੇ ਰੰਗ ਦਾ ਵੀ ਮੈਨੂੰ ਜ਼ਿਆਦਾ ਸ਼ੌਂਕ ਆ, ਪਰ ਬੋਕ ਬਦਲਣ ਨਾਲ ਨਾ ਵੀ ਬੱਕਰੀਆਂ ਥੋੜ੍ਹੀਆਂ ਜਿਹੀਆਂ ਬਦਲੀਆਂ ਗਈਆਂ, ਉਹਦੇ ਵਿੱਚ ਰੰਗਾਂ 'ਚ ਫਰਕ ਪੈ ਗਿਆ।
ਨਾਲਾ ਕਰੋ।
ਤੇ ਬਾਕੀ ਤਾਰੀ ਤੇਰਾ ਆੜੀ ਹੈ ਬਾਈ ਪੂਰਾ।
ਹਾਂ, ਤਾਰੀ ਮੇਰਾ ਆ
ਹੂੰ ਅੱਛਾ, ਸ਼ੌਂਕ ਬਾਈ ਨੂੰ ਪੂਰਾ। ਤੇ ਬੋਕ ਦਿਖਾਉਂਦੇ ਆ ਬਾਈ ਦਾ ਜਿਹੜਾ ਇਹਨੇ ਹੁਣ ਰੱਖਿਆ ਮਾਲ ਦੇ ਵਿੱਚ।
ਆ ਦੌਲਤਪੁਰ ਵਾਲਾ ਸ਼ੇਰ ਵਾਲਾ ਸਾਲਾ ਤਾਰੀ ਵੀਰ ਕੋਲੇ ਫੜੀ ਆ ਬੱਕਰੀ, ਉਹ ਤੋਂ ਦੇਗਾ ਦੀ ਭਾਣਜੇ ਨੂੰ, ਸਾਡੇ ਮਾਮੇ ਨੂੰ, ਵੀਰ ਨੂੰ, ਨੱਥੂ ਨੂੰ।
ਠੀਕ ਹੈ। ਲੈ ਬਈ ਆਹ ਬੱਕਰੇ ਦੇ ਤੁਸੀਂ ਹੱਡ ਪੈਰ ਦੇਖ ਲਓ ਜਿਹੜਾ ਹੁਣ ਮਾਲ ਦੇ ਵਿੱਚ ਰੱਖਿਆ।
ਹਾਂ ਹਾਂ,
ਕਿੰਨੇ ਟਾਈਮ ਦਾ ਹੋ ਗਿਆ ਬਾਈ ਇਹ?
ਇਹ ਜੀ ਸ਼ੇਰ ਆਂਦਾ ਜੀ।
ਛੇ ਦੰਦ ਹੋ ਗਏ। ਆਪਣੀਆਂ ਬੱਕਰੀਆਂ ਦੇ ਵਿੱਚੋਂ ਰੱਖਿਆ।
ਹਾਂ, ਆਪਣੀਆਂ ਦੇ ਜੀ।
ਠੀਕ ਆ।
ਹਾਂ,
ਤੇ ਇਹ ਇਹ ਫਿਰ ਕਿਵੇਂ ਸੋਚ ਕੇ ਰੱਖਿਆ? ਕਿ ਆਪਦੇ ਬਾਪ ਤੇ ਵਗ ਗਿਆ ਬੱਚੇ, ਰਿਜ਼ਲਟ ਲੈ ਲੈ ਆ ਇਹਦੀਆਂ।
ਵਧੀਆ ਬੱਚੇ ਕੱਢਦਾ ਜੀ, ਵੈਰਾਈਟੀ ਵਧੀਆ। ਹਾਂ, ਵਧੀਆ ਸੂੰਦਾ। ਹਾਂਜੀ ਹਾਂ ਜੀ, ਹਾਂ ਹਾਂ ਹਾਂ
ਆਹ ਪੱਠ ਦੇਖੋ ਬਈ, ਕੰਨ ਵੀ ਲੰਮੇ ਕੱਢਦਾ ਹੈ। ਹੂੰ ਤੇ ਇਹ ਇਹ ਫਿਰ ਆਪਦੇ ਬਾਪ ਤੇ ਗਿਆ ਬੱਕਰਾ ਤਾਂ ਰੱਖ ਲਿਆ।
ਹਾਂ ਜੀ, ਹਾਂ, ਬਾਪ ਤੇ ਆ।
ਅੱਛਾ ਠੀਕ ਹੈ।
ਹਾਂ,
ਜਿਹੜਾ ਪਹਿਲਾਂ ਹੁੰਦਾ ਸੀ ਮਾਲ 'ਚ ਬੱਕਰਾ
ਪਹਿਲਾਂ ਇਹ ਇਹਨਾਂ ਦਾ ਪਿਓ ਦੀ ਬਹੁਤ ਵਧੀਆ ਸੂੰਦਾ ਸੀ, ਉਹ ਉਹਦੀ ਡੈਥ ਹੋ ਗਈ। ਉਸ ਤੋਂ ਬਾਅਦ ਇਹ ਇਹ ਛੱਡਿਆ, ਬੱਚਾ ਪਾਲਿਆ, ਫੇਰ ਆ ਬੁੱਧੂ ਬਾਈ ਤੋਂ ਲੈ ਕੇ ਆਇਆ।
ਮਨੀਲੇ ਵਾਲੇ ਤੋਂ।
ਹਾਂ,
ਅੱਛਾ, ਇੱਕ ਇਹ ਕਿਹੜਾ ਨਾਗਰਾ ਇਹ?
ਆਹ ਦੇਖ ਲਾ ਨਾ ਜੀ, ਰੰਗ ਦਾ ਤੁਹਾਡੇ ਹੈਗਾ ਜੀ ਲਾਲ ਚਿੱਟਾ ਟੱਬਾ ਜਿਹਾ।
ਅੱਛਾ ਠੀਕ ਹੈ।
ਹਾਂ ਹਾਂ, ਕੰਨ ਬਹੁਤ ਆ ਜੀ।
ਇਹ ਲਿਆਂਦਾ, ਕੰਨ ਬਹੁਤ ਨੇ ਨਾ ਬਈ। ਕਿੰਨੇ ਇੰਚਾਂ ਦਾ ਹੋਊ ਕੰਨ?
ਇਹ ਬਾਈ ਇੰਚ ਕੰਨ ਆ ਜੀ।
ਮਿਣਿਆ ਮਿਣ ਕੇ ਲਿਆਂਦਾ।
ਹਾਂ ਜੀ, ਅੱਠ, ਸਾਢੇ ਸੱਤ, ਪੌਣੇ ਅੱਠ, ਪੌਣੇ ਅੱਠ, ਪੌਣੇ ਅੱਠ ਚੌੜਾ।
ਛੱਡੀ ਬਈ ਕੰਨ। ਲਓ ਕੰਨ ਦੇਖੋ ਬਈ ਬੱਕਰੇ ਦੇ, ਐਡੇ ਐਡੇ ਕੰਨ ਨਹੀਂ ਦੇਖੇ ਹੋਣੇ ਕਿਤੇ ਵੀ ਤੁਸੀਂ ਬੱਕਰੇ ਦੇ।
ਹਾਂ ਜੀ, ਹਾਂ ਹਾਂ ਜੀ, ਹਾਂ,
ਚੌੜਾ ਵੀ ਕੰਨ ਪੂਰਾ ਹਨਾ। ਹੂੰ ਛੱਡੀ ਬਈ ਕੰਨ ਛੱਡ ਦੇ ਥੱਲੇ। ਲੈ ਬਈ ਆ ਬੱਕਰੇ ਦੇ ਕੰਨ ਦੇਖੋ ਯਾਰ। ਹੂੰ
ਦੇਖ ਲਓ।
ਉਹ ਬੁੱਧੂ ਲਵੇ ਵੀ ਚੰਗੀ ਬਰੀਡ ਆ ਨਾ।
ਹਾਂ ਜੀ, ਹਾਂ, ਬੁੱਧੂ ਬੋਲੇ ਬਹੁਤ ਵਧੀਆ ਜੀ।
ਹੂੰ ਕੰਨ ਦੇਖੋ, ਬਾਕੀ ਸਿੰਗ ਮੂੰਹ ਮੱਥਾ ਦੇਖੋ ਨਾ।
ਹਾਂ
ਅੱਛਾ, ਬੁੱਧੂ ਵਾਲੀ ਲਾਈਨ ਦਾ ਇਹ।
ਹਾਂ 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 ਜੀ।
ਠੀਕ ਹੈ। ਕੰਨ ਬਹੁਤ ਆ ਯਾਰ ਬੱਕਰੇ ਦਾ ਬਾਈ। ਇਹ ਤੋਂ ਲੈਤੀ ਕੋਈ ਝੋਲੀ ਫਿਰ ਅਜੇ?
ਹਾਂ, ਇਹ ਜੋ ਸਾਰੀਆਂ ਲਵਾਤੀਆਂ ਜੀ, ਕੱਤੇ 'ਚ ਪਤਾ ਲੱਗੂ ਰਿਜ਼ਲਟ ਦਾ ਇਹਨਾਂ ਦਾ।
ਇਹ ਸਾਰੀਆਂ ਇਹ ਤੋਂ ਹੀ ਲਵਾਤੀਆਂ ਇੱਥੇ
ਹਾਂ, ਸਾਰੀਆਂ ਇਹ ਤੋਂ ਲਵਾਈਆਂ, ਕਾਲੇ ਦੇ ਤਾਂ ਫਿਰ ਝੁੱਲੀ ਪਾਤੀ ਦੀ ਵੀ ਇਹਦਾ ਰਿਜ਼ਲਟ ਦੇਖਦੇ ਆ ਕੀ ਆਉਂਦਾ।
ਵੀ ਕੰਨ ਵੱਡੇ ਨੇ ਨਾ।
ਕੰਨ ਵੱਡੇ ਨੇ, ਬਾਕੀ ਮੱਥਾ ਚੱਕਵਾਂ ਜੀ ਇਹਦਾ।
ਅੱਛਾ, ਜਦੋਂ ਇਹ ਬੱਚਾ ਤੁਸੀਂ ਲਿਆਂਦਾ ਤਾਂ ਇਹਦੀ ਮਾਂ ਮੂੰਹ ਕਿਵੇਂ ਸੀਗੀ?
ਹਾਂ, ਉੱਚੇ ਮੱਥੇ ਵਾਲੇ ਨੇ। ਮਾਂ ਬਹੁਤ ਵਧੀਆ ਸੀ ਜੀ, ਕਾ ਕਾਲੀ ਸ਼ੇਰੀ ਤੀ।
ਇਹਦੀ ਮਾਂ?
ਹਾਂ, ਕਾਲੀ ਸ਼ੇਰੀ ਦੀ ਨਾ ਮਿੱਤੇ। ਹਾਂ, ਕਾਲੀ ਸ਼ੇਰੀ ਤੀ ਜੀ।
ਠੀਕ ਹੈ। ਬੁੱਧੂ ਨੇ ਵੀ ਆਪਦੇ ਘਰ ਦਾ ਬੱਚਾ ਦਿੱਤਾ ਤੁਹਾਨੂੰ।
ਹਾਂ ਹਾਂ ਜੀ,
ਦੁੱਧ ਦੁੱਧ ਨੂੰ ਕਿਵੇਂ ਸੀ ਉਹ?
ਦੁੱਧ ਨੂੰ ਬਹੁਤ ਵਧੀਆ ਜੀ, ਚਾਰ ਪੰਜ ਪੰਜ ਕਿੱਲੋ ਦੇ ਗੇੜ ਕੱਢਦੀ ਹੈ ਜੀ।
ਅੱਛਾ, ਫਿਰ ਤਾਂ ਦੁੱਧ ਪੱਖੋਂ ਵੀ ਚੰਗਾ ਹਨਾ।
ਹਾਂ ਹਾਂ ਜੀ,
ਬਾਕੀ ਇਹਦੇ ਬਾਪ ਦੀ ਹਾਈਟ ਹੂਟ ਕਿੰਨੀ ਸੀ ਕੁਛ ਪਤਾ?
ਬਾਪ ਦੀ ਹੈਟ ਹੋਊਗੀ ਮੈਨੂੰ ਮੈਂ ਤਾਂ ਅੜਤਾਲੀ ਉਣੰਜਾ।
ਅੱਛਾ, ਫਿਰ ਤਾਂ ਚੰਗਾ।
ਹਾਂ, ਆਹ ਬੱਕਰੀ ਤਾਰੀ ਬਾਈ ਦੇ ਪ੍ਰਾਹੁਣੇ ਤੋਂ ਲੈ ਕੇ ਆਂਦੀ ਨੇ, ਤਾਰੀ ਤੋਂ ਪੱਠ ਲੈ ਕੇ ਤੇ ਉਹ ਆਹ ਇੱਕ ਥਲਾ ਤਾਰੀ ਬਾਈ ਵਾਲਾ ਵੀ ਹੈਗਾ ਸਾਡੇ ਕੋਲੇ।
ਹੂੰ। ਅੱਛਾ, ਤਾਰੀ ਵਾਲਾ ਅਸਲਾ ਵੀ ਆ ਹੈ।
ਹਾਂ ਜੀ।
ਠੀਕ ਹੈ।
ਹਾਂ, ਪਲੂਣ ਪੱਠ ਸੂਈ ਆ ਜੀ ਇਹ।
ਪਲੂਣ ਸੂਈ ਆ?
ਹਾਂ ਜੀ, ਪਹਿਲੇ ਸੂਈ ਆ ਜੀ।
ਹੂੰ, ਠੀਕ ਆ। ਦੁੱਧ ਨੂੰ ਚੰਗੀ ਆ ਹੈਂ?
ਹਾਂ, ਦੁੱਧ ਨੂੰ ਬਹੁਤ ਵਧੀਆ ਜੀ।
ਠੀਕ ਆ, ਠੀਕ ਆ।
ਹਾਂ ਹਾਂ, ਦੁੱਧ ਦਾ ਹੀ ਕਰਦੇ ਆ ਜੀ।
ਫਿਰ ਕੰਮ ਬਾਈ ਦੁੱਧ ਤੇ ਹੀ ਕਰਦੇ ਹੋ ਜ਼ਿਆਦਾ? ਠੀਕ ਆ।
ਹਾਂ,
ਕਿੰਨੀਆਂ ਬੱਕਰੀਆਂ ਕਿੰਨਾ ਕੁ ਦੁੱਧ ਪਾ ਦਿੰਦੀਆਂ ਨੇ
ਪਾਣਾ ਜੀ ਮੈਂ ਪੈਂਤੀ ਚਾਲੀ ਕਿਲੋ ਦੁੱਧ ਪਾਣਾ।
ਹੁਣ ਇਸ ਟਾਈਮ ਹੈ?
ਹਾਂ ਜੀ, ਇਸ ਟਾਈਮ। ਹਾਂ
ਹੁਣ ਫਿਰ ਇਹਨਾਂ ਨੂੰ ਕ੍ਰਾਸ ਕਰਾਤੀਆਂ ਸਾਰੀਆਂ?
ਹਾਂ, ਕ੍ਰਾਸ ਹੋ ਗਈਆਂ ਜੀ।
ਕਦੋਂ ਕਰਾਈਆਂ ਸੀ?
ਇਹ ਕਰਾਈਆਂ ਨੇ ਜੀ ਆਹ ਪਿਛਲੇ ਮਹੀਨੇ 'ਚ ਜੇਠ 'ਚ, ਜੇਠ ਦੇ ਮਹੀਨੇ 'ਚ ਕ੍ਰਾਸ ਹੋ ਗਈਆਂ ਜੀ, ਇੱਕ ਅੱਸੂ ਕੱਤੇ ਸੂ ਬਣਗੀਆਂ।
ਫਿਰ ਸੂਣਗੀਆਂ ਇਹ? ਅੱਛਾ, ਕੱਤੇ ਸੂ ਪੈਣਗੀਆਂ।
ਹਾਂ,
ਸੂਆ ਸਾਲ ਚ ਦੋ ਵਾਰੀ ਲੈਣੇ ਫਿਰ ਤੁਸੀਂ?
ਸਾਲ 'ਚ ਜੀ ਕੋਈ ਦੋ ਲੈ ਲੈਂਦਾ, ਕੋਈ ਇੱਕ ਲੈ ਲੈਂਦਾ, ਅਸੀਂ ਤਾਂ ਜੀ ਇੱਕ ਹੀ ਲੈਂਦੇ ਹਾਂ ਅਸਲੀ।
ਅੱਛਾ, ਕੱਤੇ ਵਾਲਾ ਕਾਮਯਾਬ ਹੁੰਦਾ ਸੂਆ ਬਈ?
ਹਾਂ, ਕੱਤੇ ਦੇ ਕੱਤੇ ਦੇ ਜੀ ਮੇਮਣਾ ਵਧੀਆ ਪਲ ਜਾਂਦਾ ਠੰਡ ਤੇ ਅੱਗੋਂ ਅੱਗੋਂ, ਮੱਠੀ ਮੱਠੀ ਠੰਡ 'ਚ ਪਲ ਜਾਂਦਾ ਬੱਚਾ।
ਅੱਛਾ, ਮੇਮਣਾ। ਠੀਕ ਹੈ, ਤਾਂ ਕਰਕੇ ਹੈ।
ਹਾਂ ਹਾਂ ਜੀ।
ਹੂੰ। ਤੇ ਜਿਹੜੇ ਬਾਈ ਜਿਵੇਂ ਹੁਣ ਮੂਹਰੇ ਬਾਈ ਚ ਲਵਾਉਣਗੇ ਭਾਦੋਂ ਚ, ਅੱਸੂ ਚ?
ਉਹ ਜੀ ਫਿਰ ਗਾਹਾਂ ਜਾਣਗੀਆਂ ਫੱਗਣ ਚੇਤ 'ਚ, ਉਹ ਫਿਰ ਗਾਹਾਂ ਗਰਮੀ ਆਉਣ ਲੱਗ ਜਾਂਦੀ ਆ ਜੀ।
ਅੱਛਾ, ਉਦੋਂ ਸੂਣਗੀਆਂ। ਉਦੋਂ ਉਦੋਂ ਦੁੱਧ ਦਾ ਸੀਜ਼ਨ ਹੁੰਦਾ ਨਾ ਨਾਲੇ, ਫਿਰ ਉਦੋਂ ਕਿਉਂ ਨਹੀਂ ਲਵਾਉਂਦੇ ਤੁਸੀਂ?
ਹਾਂ ਜੀ, ਹਾਂ ਹਾਂ। ਉਦੋਂ ਜੀ ਫਿਰ ਮੈਂ ਤਾਂ ਜੀ ਕੱਤੇ ਦੇ ਵੱਧ ਮੇਮਣਾ ਪਾਲ ਕੇ ਰਾਜੀ ਹਾਂ।
ਅੱਛਾ, ਕੱਤੇ ਦਾ ਮੇਮਣਾ ਜ਼ਿਆਦਾ ਪਲਦਾ,
ਫਿਰ ਉਹ ਬੱਚੇ ਦੁੱਧ ਮਰੀ ਜਾਂਦੇ ਨੇ, ਗਰਮ ਦੁੱਧ ਹੋ ਹੋ ਕੇ ਉਹ ਗੱਲ ਨਹੀਂ ਬਣਦੀ।
ਬੱਚੇ ਮਰਦੇ ਆ ਵੀ ਕੱਤੇ ਦੇ ਬੱਚੇ ਪਲ ਜਾਂਦੇ ਆ ਹੈ।
ਹਾਂ ਜੀ ਹਾਂ। ਚੇਤ ਜੀ ਜਿਹੜੀ ਬੱਕਰੀ ਹੁੰਦੀ ਆ ਜੀ, ਉਹ ਮੇਮਣਾ ਘੱਟ ਕਾਮਯਾਬ ਹੁੰਦਾ, ਮਿਹਨਤ ਵਾਲੀ ਕਰਨੀ ਪੈਂਦੀ ਆ ਉਹਨੂੰ।
ਠੀਕ ਆ, ਮਿਹਨਤ ਕਰਨੀ ਪੈਂਦੀ ਆ। ਲੈ ਬਈ ਇਹ ਗੱਲ ਆਪਾਂ ਨੂੰ ਇੱਕ ਨਵੀਂ ਪਤਾ ਲੱਗੀ ਅੱਜ, ਬਾਕੀ ਬੱਕਰੀਆਂ ਨੂੰ ਤਾਂ ਪਤਾ ਵੀ।
ਹਾਂ ਹਾਂ। ਆਹ ਸ਼ੇਰ ਬਾਈ ਦੌਲਤਪੁਰ ਦਾ ਦੀ ਬਜ਼ੁਰਗ ਸਾਡੇ ਬੜਾ ਭਾਈ ਸ਼ੇਰ ਸ਼ੇਰ ਉਹ ਤੋਂ ਬੱਕਰੀ ਲਈ ਆ ਆਹ।
ਹੂੰ। ਅੱਛਾ, ਇਹਦੇ ਵੀ ਕੰਨ ਬਹੁਤ ਲੱਗਿਆ ਨਾ।
ਹਾਂ, ਸਾਡਾ ਨੱਥੂ ਬਾਈ ਨੂੰ ਭਾਣਜੇ ਨੂੰ, ਨੱਥੂ ਭਾਣਦਾ ਸੀ ਉਹਨਾਂ ਦਾ, ਭਾਣਜੇ ਨੂੰ ਦੇ ਗਿਆ ਜੀ।
ਠੀਕ ਹੈ।
ਹਾਂ, ਸਾਡੇ ਨੰਬਰਦਾਰਾਂ ਦਾ ਮੁੰਡਾ ਨੱਥੂ ਮਰਾੜੀ, ਉਹਨੂੰ ਮਾਮੇ ਤੋਂ ਉਹਨੇ ਲੈ ਲਈ, ਕਹਿੰਦਾ ਲੈ ਵੀ ਭਾਣਜਾ ਤੈਨੂੰ ਦੇਤੀ ਇਹ।
ਹੂੰ। ਹਾਂ, ਠੀਕ ਹੈ।
ਇਹ ਉਹਦੇ ਵਾਲਾ ਅਸਲਾ ਜੀ।
ਤੇ ਬਾਕੀ ਬਈ ਇੱਕ ਗੱਲ ਇਹ ਚੰਗੀ ਪਤਾ ਲੱਗ ਗਈ ਵੀ ਜੇ ਮੇਮਣੇ ਪਾਲਣੇ ਆ ਤਾਂ ਸੂਆ ਕੱਤੇ 'ਚ ਲੈ ਲਓ, ਜੇ ਤੁਸੀਂ ਪਾਉਣਾ ਦੁੱਧ ਤੇ ਮੇਮਣੇ ਨੂੰ ਸਾਂਭ ਲਓਗੇ ਤਾਂ ਫਿਰ ਉਹ ਉਹ ਲੈ ਲਓ ਹਨਾ, ਚੇਤ ਵਾਲਾ ਨਾ, ਫਿਰ ਮੇ ਮਿਹਨਤ ਜ਼ਿਆਦਾ ਕਰਨੀ ਪਊ।
ਕੱਤੇ ਦੇ ਬਾਹਲੇ ਵਧੀਆ ਪਲਦੇ ਆ ਜੀ, ਅੱਸੂ ਕੱਤੇ ਦੇ। ਹਾਂ ਹਾਂ, ਮਿਹਨਤ ਵਾਲੀ ਕਰਨੀ ਪੈਂਦੀ ਆ ਵੀਰੇ। ਹਾਂ ਜੀ। ਹਾਂ, ਦੁੱਧ ਗਰਮ ਆ ਇਸ 'ਚ ਹੋ ਜਾਂਦਾ, ਬੱਚੇ ਫਿਰ ਦੁੱਧ ਮਰੀ ਜਾਂਦੇ ਨੇ, ਗੱਲ ਉਹ ਨਹੀਂ ਬਣਦੀ।
ਹੂੰ,
ਕੱਤੇ ਵਾਲਾ ਮੇਮਣਾ ਵੱਧ ਪਲਦਾ ਜੀ।
ਠੀਕ ਹੈ। ਤੇ ਜਿਵੇਂ ਬਈ ਆ ਹੁਣ ਮੀਂਹ ਪੈਣ ਲੱਗ ਗਿਆ ਥੋੜਾ ਥੋੜਾ, ਫਿਰ ਇਹਨਾਂ ਨੂੰ ਕੋਈ ਦਿੱਕਤ ਤਾਂ ਨਹੀਂ ਆਉਂਦੀਆਂ?
ਹਾਂ ਜੀ। ਦਿੱਕਤ ਆ ਜੀ ਵੀ ਮੀਂਹ ਨੂੰ ਤਾਂ ਬੁਰਾ ਮੰਨਦੀਆਂ ਨੇ ਬਹੁਤ ਜ਼ਿਆਦੇ।
ਬੁਰਾ ਮੰਨਦੀਆਂ ਨੇ। ਹੁਣ ਤਾਂ ਅਸੀਂ ਇਕੱਠੀਆਂ ਜਿਹੀਆਂ ਹੋਈ ਜਾਂਦੀਆਂ ਨੇ ਨਾ, ਆਹ ਥੱਲੇ ਹੋ ਗਈਆਂ, ਦਰਖਤ ਥੱਲੇ ਹੋ ਗਈਆਂ।
ਹਾਂ ਜੀ ਹਾਂ, ਥੱਲੇ ਨੂੰ ਆਹ ਕਰਦੇ ਆ ਦਰਖਤ ਦੇ ਥੱਲੇ, ਨਹੀਂ ਫਿਰ ਉੱਧਰ ਵਾੜ ਦਾਂਗੇ ਕਲੋਨੀਆਂ 'ਚ।
ਅੱਛਾ, ਠੀਕ ਆ।
ਹਾਂ ਹਾਂ, ਮੀਂਹ ਤਾਂ ਬਾਹਲਾ ਬੁਰਾ ਮੰਨਦੀਆਂ ਨੇ।
ਹੂੰ। ਆਏ ਵਿੱਚ ਦੇਸੀ ਜੀ, ਦੇਸੀ ਜੀ ਰੱਖੀ ਖੜਾ ਇੱਕ।
ਇਹ ਬਰਬਰੀ ਤੋਂ ਤਿਆਰ ਕਰਿਆ ਜੀ ਬੀਟਲ ਪਾ ਕੇ, ਬੀਟਲ ਭੋਗ ਬਰਬਰੀ ਦੇ ਛੱਡ ਕੇ।
ਅੱਛਾ, ਬਰਬਰੀ ਬੱਕਰੀ ਹੈਗੀ ਸੀ
ਹਾਂ, ਇਹ ਇਹ ਬਰਬਰੀ ਤੋਂ ਬੀਟਲ ਬਣਾਤੀ, ਮਤਲਬ ਬੀਲੜੀ ਜੀ, ਦੁੱਧ ਬਹੁਤ ਦਿੰਦੀਆਂ ਨੇ ਜੀ।
ਬੇਲੜੀ, ਉਹ ਦੁੱਧ ਦਿੰਦੀ ਆ ਕਿੰਨਾ?
ਹਾਂ, ਇਹ ਮੈਨੂੰ ਮੈਂ ਜੀ ਤਿੰਨ ਚਾਰ ਕਿਲੋ ਦੇ ਦਿੰਦੀ ਆ ਆਰਾਮ।
ਆਹਾ, ਲੈ ਵੀ ਕ੍ਰਾਸ ਕਰਾਤੀ, ਬਰਬਰੀ ਤੋਂ ਬੀਟਲ ਕਰਤੀ ਐ।
ਹਾਂ ਜੀ, ਦਿਹਾੜੀ ਦਾ। ਹਾਂ ਹਾਂ ਜੀ, ਆਓ ਦੋ ਤਿੰਨ ਕਰਾਈ ਕੋਈ ਕਰਾਈਆਂ ਨੇ ਜੀ।
ਹੂੰ, ਕੰਨ ਬਰਬਰੀ ਵਾਲੇ ਨੇ ਇੱਕ ਆ ਵੀ ਫਿਰਦੀ ਆ ਨਾ।
ਹਾਂ, ਇਹ ਵੀ ਇੱਕ ਇੱਧਰ ਬੱਲੀ ਦੀ ਗੱਡੀਆਂ ਕਿੱਥੇ ਗਾ ਮਿੱਤੇ।
ਲੈ ਵੀ ਓਏ ਬਾਈ, ਇਹ ਬੰਦੇ ਕਾਢੂ ਨੇ, ਕਹਿੰਦੇ ਦੁੱਧ ਲੈਣ ਖਾਤਰ ਅਸੀਂ ਬਰਬਰੀ ਤੋਂ ਕ੍ਰਾਸ ਕਰਾਤੀ ਇਹ।
ਬੱਲ। ਹਾਂ ਹਾਂ, ਇਹ ਬੱਚੇ ਦੋ ਦਿੱਤੇ ਇਹਨੇ, ਤਿੰਨ ਦਿੱਤੇ ਨੇ ਚਿੱਟੀ ਨੇ, ਤਿੰਨੇ ਹੀ ਬੱਚੇ ਨੇ ਪਾਲੇ ਨੇ।
ਫਿਰ ਕਿੰਨੇ ਬੱਚੇ ਦਿੱਤੇ ਸੀ ਇਹਨੇ? ਅੱਛਾ,
ਆਹ ਦੇਖੋਨੇ ਤੈਨੂੰ ਇੱਧਰ ਹੀ ਆ ਵੀਰੇ,
ਆਹ ਦੇਖ, ਇੱਕ ਆ ਆਹ ਕਰਾਈ ਖੜੇ ਨੇ।
ਆਹ ਵੀ ਬਰਬਰੀ ਤੋਂ ਕੱਢੀ ਆ, ਦੇਖ ਲਾ।
ਅੱਛਾ, ਆਹ ਵੀ ਬਰਬਰੀ ਤੋਂ।
ਦੁੱਧ ਬਹੁਤ ਦਿੰਦੀਆਂ ਨੇ ਬਾਈ ਜੀ।
ਹੂੰ।
ਹਾਂ, ਬਹੁਤ ਵਧੀਆ ਦੁੱਧ ਦਿੰਦੀਆਂ ਨੇ। ਇਹਦੀ ਪੱਠ ਆ ਮਗਰ ਇੱਕ ਨਾਲ ਫਿਰਦੀ ਆ ਜੀ।
ਅੱਛਾ, ਕੱਦ ਨਹੀਂ ਕਰਦੀ ਹਨਾ ਇਹ?
ਕੱਦ ਤਾਂ ਇੰਨਾ ਕੇ ਰੱਖਣੀਆਂ ਜੀ ਇਹ।
ਹੂੰ, ਦੁੱਧ ਨੂੰ ਵਧੀਆ।
ਹਾਂ, ਦੁੱਧ ਨੂੰ ਇੰਨਾ ਕੁ ਗੰਨਾ ਹੀ ਛੱਡਦੇ ਬਾਈ।
ਹੂੰ, ਠੀਕ ਆ। ਬਰਬਰੀ ਤੇ ਬੀਟਲ ਦਾ ਕ੍ਰਾਸ ਕਰਕੇ ਦੁੱਧ ਚ ਕਹਿੰਦਾ ਚੰਗਾ ਹੈ।
ਹਾਂ ਹਾਂ ਜੀ, ਹਾਂ ਹਾਂ, ਇਹੋ ਜਿਹੀਆਂ ਮਤਲਬ ਉੱਚੀਆਂ ਉੱਚੀਆਂ ਪਹਿਲਾਂ ਬੱਕਰੀਆਂ ਸਾਡੇ ਖਾਨਦਾਨ ਤੇ ਆਉਂਦੀਆਂ ਨੇ ਚਲੀਆਂ ਕਾਲੀਆਂ।
ਹੂੰ। ਅੱਛਾ, ਕਾਲੀਆਂ, ਠੀਕ ਹੈ।
ਹਾਂ, ਸਾਹ ਕਾਲੀਆਂ ਮੇਰੇ ਚਾਚੇ ਨੇ ਚਾਰੀਆਂ ਸੌ ਬੱਕਰੀ ਦੀ ਮੇਰੇ ਚਾਚੇ ਕੋਲੇ।
ਹੂੰ। ਤੇ ਜਦੋਂ ਬਾਈ ਚਾਚਾ ਚਾਰਦਾ ਸੀ ਤੁਹਾਡਾ ਬੱਕਰੀਆਂ, ਤਾਂ ਤੁਸੀਂ ਵੀ ਦੇਖਿਆ ਹੋਣਗੀਆਂ, ਕੀ ਫਰਕ ਅੱਜ ਕੱਲ ਉਹ ਬੱਕਰੀਆਂ ਦੇ ਵਿੱਚ?
ਹਾਂਜੀ, ਉਹ ਬੱਕਰੀਆਂ ਦੇਸੀ ਹੁੰਦੀਆਂ ਜੀ।
ਇਹ ਦੇਸੀ ਹੁੰਦੀਆਂ ਸੀ।
ਹਾਂ, ਮੈਂ ਆਹੀ ਬਾਰਾਂ ਮਹੀਨੇ ਤੀਹ ਦਿਨ ਕੱਖਾਂ ਤੇ ਹੀ ਰੱਖਦਾ ਸੀ, ਇੱਕ ਮਾਹ ਦੀ ਝਿੰਗ ਝੁੰਗ ਵੱਢਣੀ ਦੀ ਹੁੰਦੀ ਉਦੋਂ ਥੱਲੇ ਹੀ ਜਾਲ ਲਾਈ ਡੰਡੇ ਨਾਲ।
ਅੱਛਾ, ਥੱਲੀ ਚਾਰਦਾ ਸੀ। ਹੂੰ, ਦੇਸੀ ਬੱਕਰੀਆਂ ਸੀ ਵੀ।
ਸਿ ਹਾਂ ਜੀ, ਸਿਆਲ 'ਚ ਮਾੜਾ ਮੋਟਾ ਲੈ ਲੈਂਦੇ ਨੀਰਾ, ਜਿਵੇਂ ਹੋ ਗਿਆ ਜੀ ਹਰ ਹਰ ਦਾ ਨੀਰਾ ਪਾ ਲੈਂਦੇ ਤੇ ਪਹਿਲਾਂ ਮਾ ਭੋ ਭਾ ਮੂੰਗਫਲੀ ਦਾ ਮਿਲ ਜਾਣਾ, ਕਿਤੋਂ ਗਵਾਰੇ ਦਾ ਮਿਲ ਜਾਣਾ, ਉਹ ਕਣ ਪਾ ਹੁੰਦਾ ਸੀ ਸਿਆਲ 'ਚ ਦੋ ਮਹੀਨੇ ਜੀ।
ਹੂੰ ਹੂੰ। ਅੱਛਾ, ਵੀ ਇੱਕ ਬਾਂਹ ਕਰਕੇ ਆਹ ਡੇਕ ਡੂਕ ਨਹੀਂ ਵੱਢੀ ਐ।
ਹਾਂ, ਡੇਗ ਡੂਕ ਨੇ ਦੀ ਛਾਂਗ ਦਾ।
ਹੂੰ।
ਹਾਂ ਹਾਂ, ਬੱਕਰੀਆਂ ਵੀ ਦੇਸੀ ਦੀਆਂ ਉਹ ਜ਼ਿਆਦਾ।
ਅੱਛਾ, ਇਹ ਤੋਂ ਬਾਅਦ ਆ ਜਿਹੜੀਆਂ ਬੀਟਲ ਵਿੱਚ ਬਣਾ ਲੀਆਂ, ਇਹ ਤੁਸੀਂ ਲਿਆਂਦੀਆਂ ਫਿਰ?
ਹਾਂ ਜੀ ਹਾਂ, ਇਹ ਫਿਰ ਗਾਹਾਂ ਬੋਕ ਬਦਲੀ ਗਿਆ ਹੌਲੀ ਹੌਲੀ ਬਾਈ, ਫਿਰ ਵਧੀਆ ਚ ਆ ਗਈਆਂ ਇਹ।
ਅੱਛਾ ਬਾਈ, ਹੋ ਉਹ ਜਿਹੜੀ ਵਿਚਾਲੇ ਜੇ ਖੜੀ ਆ ਪੱਠ, ਉਹ ਲਈ ਕਾਲੀ।
ਕੱਢ ਵੀਰੇ, ਕਿਹੜੀ ਕਹਿੰਦਾ ਉੱਚੇ ਮੱਥੇ ਵਾਲੀ ਕਹਿੰਦਾ
ਲਓ ਵੀ ਬਾਈ, ਬੱਕਰੇ ਹੁਣ ਇਹਨੇ ਚੰਗੇ ਲਿਆਂਦੇ ਬਾਈ ਨੇ, ਤੇ ਬਾਕੀ ਪੁਰਾਣਾ ਕੋਈ ਤਜਰਬਾ ਸਿੱਖਣ ਨੂੰ ਮਿਲੀ ਜਾਂਦਾ ਹੁੰਦਾ ਇੱਕ ਅੱਧਾ। ਤੇ
ਹੈ, ਦੇਖ ਲਾ ਬਈ।
ਲੈ ਬੜੀ ਸ਼ਾਂਤ ਬੱਕਰੀ ਹੈ ਨਾ
ਹਾਂ ਜੀ, ਪਿਓਰ ਅੰਬਰਸਰੀਆਂ ਬੱਕਰੀਆਂ ਚ ਆ ਗਈ ਜੀ ਇਹ।
ਇਹ।
ਹੂੰ।
ਹੂੰ, ਪਿਓਰ ਅੰਬਰਸਰੀਆਂ ਬੱਕਰੀਆਂ ਚ। ਆਹ ਪੱਠ ਕਿੰਨੇ ਦੰਦ ਹੋ ਗਈ?
ਇਹ ਮੇਰਾ ਖਿਆਲ ਹੈ ਜੀ ਦੋ ਦੰਦ ਆ ਜੇ।
ਅੱਛਾ, ਇਹ ਕਰੂ ਹਾਈਟ ਹੈ ਨਾ ਵਧੀਆ ਬਾਈ।
ਹਾਂ, ਇਹ ਕਰੂਗੀ ਜੀ।
ਹੂੰ। ਫਿਰ ਇਹਨਾਂ ਦੇ ਬੱਚੇ ਬੁੱਚੇ ਸੇਲ ਕਰਤੇ?
ਹਜੇ ਜੀ ਬੇ ਤੇ ਪਹਿਲਾਂ ਨਾ ਮੈਂ ਕੱਤੇ ਵਾਲੇ ਹੁਣ ਦੁਬਾਰਾ ਕ੍ਰਾਸ ਕਰਾਈਆਂ ਨੇ, ਇਹ ਤਾਂ ਸਾਰੀਆਂ ਪੱਠਾਂ ਰੱਖੀਆਂ ਨੇ।
ਅੱਛਾ, ਆਹ ਰੱਖ ਲੀਆਂ ਪੱਠਾਂ ਹੈ।
ਹਾਂ, ਮੇਮਣੀਆਂ ਛੋਟੀਆਂ ਕਾਲੀਆਂ ਜੇ ਵਿੱਚ ਆ ਦੂਈਆਂ ਨੇ ਡੱਬੀਆਂ ਕਾਲ ਰੱਖ ਉਧਰ ਨੂੰ।
ਮੇਵਣੀਆਂ ਦੇਖ ਬਈ, ਚੰਗੀਆਂ ਆ ਗਈਆਂ ਕਾਲੀਆਂ ਨਾ। ਹੂੰ। ਆਹ ਲੋਹਾ ਬੱਚਾ ਰੱਖ ਲਿਆ ਹੈ।
ਹਾਂ, ਲੋਹਾ ਬੱਚਾ ਰੱਖ ਲਿਆ ਜੀ।
ਇਹਦੇ ਹੱਡ ਬੜੇ ਮੋਟੇ ਨੇ ਬਾਈ।
ਹਾਂ ਜੀ ਹਾਂ, ਹੱਡਾ ਬਣਾ ਦਾ ਮੋਟਾ ਜੀ।
ਹੂੰ, ਸ਼ੇਰ ਹੀ ਰੱਖ ਲਈ ਹੈ। ਇਹ ਫਿਰ ਮਾਲ ਚ ਛੱਡੋਗੇ?
ਹਾਂ ਜੀ ਹਾਂ, ਫਿਰ ਉਹ ਖੁੱਲਾ ਨਾ ਵੇਚਦੇ ਨਹੀਂ।
ਇਹ ਇਹ ਵੇਚਦੇ ਤਾਂ ਨਹੀਂ? ਇਹ ਬਰੀਡਰ ਰੱਖਾਂਗੇ ਹੈਂ।
ਹਾਂ ਜੀ,
ਠੀਕ ਆ, ਠੀਕ ਆ ਬਾਈ, ਵਧੀਆ ਕੁਆਲਿਟੀ ਦਾ। ਇਹ ਕਿਹੜੀ ਬੱਕਰੀ ਦਾ?
ਇਹ ਲੋਹੀ ਦਾ ਜੀ, ਇੱਥੇ ਖੜੀ ਆ, ਉਹ ਖੜੀ ਆ ਬਾਈ ਕੋਲੇ
ਅੱਛਾ, ਆ ਕੱਢੀ ਲੋਹੀ ਬੱਕਰੀ
ਆ, ਇੱਥੇ ਦਾ ਲੋਹੀ ਆ ਦੀ ਆਹ ਤੀ।
ਇਹਦਾ ਹੈ।
ਲੈ ਆਹ ਬੱਕਰੀ ਆ, ਥੱਲੇ ਹੀ ਚੁੰਗਦਾ ਬਾਈ।
ਅੱਛਾ, ਇਹਦੇ ਥੱਲੇ ਚੁੰਗਦਾ ਹੈ।
ਹਾਂ, ਧਾਰ ਵੀ ਨਹੀਂ ਮਾਰਦਾ। ਤੇ ਇੱਕ ਇਹ ਦੋ ਬੱਕਰੀਆਂ ਨੂੰ ਚੁੰਗ ਜਾਂਦਾ, ਇੱਕ ਹੋਰ ਇਹਨੂੰ ਬੱਕਰੀ ਕਾਲੀ ਲੈ ਲੈਂਦੀ ਆ ਜੀ।
ਅੱਛਾ, ਦੋਹਾਂ ਨੂੰ ਚੁੰਗ ਜਾਂਦਾ।
ਦੋਹਾਂ ਨੂੰ ਤਿੰਨਾਂ ਨੂੰ ਚੁੰਗੀ ਜਾਂਦਾ।
ਲੈ ਹੁਣ ਫੇਰ ਚੁੰਗਣ ਲੱਗ ਗਿਆ।
ਹਾਂ
ਫਿਰ ਇਹਨੂੰ ਚੋਂਦੇ ਨਹੀਂ ਬੱਕਰੀ ਨੂੰ ਹੈ ਬਾਈ ਰੋਡੇ?
ਹੈਂ। ਹਾਂ ਬਾਈ, ਨਾ ਚੁੰਗਦੇ ਨਹੀਂ ਵੀ ਬੱਚਾ ਛੇਤੀ ਪਲੇ।
ਚੋਂਦੇ ਨਹੀਂ ਮੈਂ ਕਿਹਾ ਬੱਕਰੀ ਇਹ? ਅੱਛਾ ਠੀਕ ਆ।
ਹਾਂ,
ਫਿਰ ਕ੍ਰਾਸਿੰਗ ਇਹ ਤੋਂ ਕਿੰਨੇ ਟਾਈਮ ਚ ਲੈਣ ਲੱਗ ਜਾਓਗੇ?
ਇਹ ਮੈਨੂੰ ਮੈਂ ਤਾਂ ਜੀ ਇਹ ਕਰ ਦੂ ਡੇਢ ਸਵਾ ਕੁ ਸਾਲ ਨੂੰ, ਡੇਢ ਸਾਲ ਨੂੰ ਕ੍ਰਾਸਿੰਗ ਕਰਨ।
ਅੱਛਾ, ਕ੍ਰਾਸਿੰਗ ਕਰਨ ਲੱਗ ਜਾਓ ਹੈਂ।
ਹਾਂ, ਆਹ ਪੱਠ ਬਾਹਰ ਦੇਖੋ ਜੀ।
ਠੀਕ ਆ।
ਹਾਂ
ਹੂੰ, ਕੰਨ ਡੱਬੇ ਆ ਗਏ ਨਾ, ਗੁਲਾਬੀ ਚ ਇਹ ਥੋੜੀ ਜੀ ਲੋਹੀ ਡੱਬੀ ਹੈ, ਕੰਨ ਥੋੜੇ ਜਿਹੇ ਗੁਲਾਬੀ ਚ ਨੇ ਹਨਾ।
ਹਾਂ ਜੀ, ਹਾਂ, ਲੋਹੀ ਡੱਬੀ ਚ ਆ ਗਈ ਜੀ। ਹਾਂ ਜੀ, ਹਾਂ।
ਹੂੰ, ਠੀਕ ਹੈ।
ਹਾਂਜੀ। ਹਾਂ।
ਲੈ ਬਾਈ, ਬਾਈ ਕਰੀ ਜਾਂਦਾ ਤਿਆਰ, ਤੇ ਉਹ ਬੱਚਾ ਜਦੋਂ ਤਿਆਰ ਹੋ ਗਿਆ ਫਿਰ ਬਾਈ ਕ੍ਰਾਸਿੰਗ ਇਹਨਾਂ ਤੋਂ ਨਹੀਂ ਲੈਂਦੇ ਹੈ ਕ੍ਰਾਸਿੰਗ ਇਹ ਕੀਤੀ, ਉਹ ਛੱਡਿਆ ਹੋਇਆ ਕੀਤੀ ਤਾਂ ਆਪਾਂ।
ਹੂੰ ਉਹ ਛੱਡਿਆ ਜੀ, ਬੁੱਧੂ ਵੀਰੇ ਤੋਂ ਲਿਆ ਸੀ ਮੈਂ।
ਹੂੰ, ਉਹ ਦੇਖਾਂਗੇ ਬਾਈ ਰਿਜ਼ਲਟ ਜਦੋਂ ਬੱਕਰੀਆਂ ਸੂਪੀਆਂ ਵੀ ਕਿਵੇਂ ਦਿੰਦਾ।
ਹਾਂ ਹਾਂ ਹਾਂ,
ਤੇ ਬਾਕੀ ਬਾਈ ਦਾ ਮਾਲ ਆ ਸਾਰਾ ਆਹ।
ਕਣੀਆਂ ਆ ਗਈਆਂ, ਕਣੀਆਂ ਕਰਕੇ ਇਕੱਠਾ ਜਾ ਕੇ ਖੜ ਗਿਆ ਹੁਣ।
ਹਾਂ, ਆ ਮੱਖੀ ਚੀਨੀ ਵੀ ਰੱਖੀ ਹੈ ਇੱਕ।
ਹਾਂ ਜੀ,
ਹੂੰ, ਸਾਰੇ ਤਰ੍ਹਾਂ ਦੀ ਬਾਈ ਵੈਰਾਈਟੀ ਹੈਗੀ ਆ। ਤੇ ਹੁਣ ਆ ਬੱਕਰਾ ਚੰਗਾ ਲਿਆਂਦਾ ਖਾਨਦਾਨ ਦਾ, ਤੇ ਇਹ ਤੋਂ ਰਿਜ਼ਲਟ ਲੈਤਾਗਾ ਬਾਈ ਨੇ, ਐਤਕੀ ਕੱਤੇ 'ਚ ਸੂਣਗੀਆਂ, ਤੇ ਉਹ ਦੇਖਾਂਗੇ ਆਪਾਂ ਵੀ ਕਿਵੇਂ ਆਉਂਦਾ ਹਨਾ ਰਿਜ਼ਲਟ।
ਹਾਂ, ਚਾਹ ਬਣਾਉਂਦੇ ਆ ਜੀ, ਦੇਖ ਲਓ, ਬਣਾ ਲਾ।
ਤੇ ਬਾਕੀ ਗੱਲਬਾਤ ਦੱਸਿਓ ਵੀ। ਹੂੰ, ਇਹਦੇ
ਅੱਛੇ ਇਸ਼ਾਰਾ ਕਰ ਦਾਂਗੇ।
ਹਾਂ ਇਹਦੇ ਬੱਚੇ ਸੀ।
ਬਣਾ ਦੇਣਗੇ ਲੋਕ ਪਾਕਿਸਤਾਨ ਦੇਖ ਰਹੇ ਉਰੇ ਬਣ।
ਹਾਂ, ਪਾਕਿਸਤਾਨ ਕਹਿੰਦੇ ਨੇ ਲੋਕ, ਪਾਕਿਸਤਾਨ ਬਾਬਰਪੁਰੇ ਬਣਾਵਾਂਗੇ ਲੈ ਸਾਡੇ ਯਾਰ ਬਾਬਰਪੁਰ ਤੇ ਇਹ ਤੋਂ।
ਅੱਛਾ ਠੀਕ ਆ।
ਹਾਂ
ਇਹ ਪਾਕਿਸਤਾਨੀਆਂ ਦੇ ਕਰਕੇ ਹੀ ਕਰਿਆ ਕਰੇ।
ਹਾਂ, ਦੇਖ ਲਾ ਬਾਈ।
ਹੂੰ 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 ਬੱਕਰਾ ਚੰਗਾ ਬਾਈ।
ਹਾਂ, ਉੱਚੇ ਮੱਥੇ ਦਾ, ਲੰਬਾ ਕੰਨ, ਸੁਨੱਖਾ ਪੂਰਾ।
ਠੀਕ ਹੈ। ਹੂੰ, ਤੇ ਬਾਈ ਕੋਈ ਕੋਈ ਤਜਰਬਾ ਸਾਂਝਾ ਕਰ ਆਪਣੇ ਜਿਹੜੇ ਨਵੇਂ ਭਰਾ ਇਹ ਬੱਕਰੀ ਪਾਲਣ ਚ ਆਈ ਜਾਂਦੇ ਆ ਹਨਾ, ਵੀ ਕਿਵੇਂ ਬੱਕਰੀਆਂ ਦੀ ਦੇਖਭਾਲ ਕਿਵੇਂ ਹੁੰਦੀ ਆ, ਵੀ ਕੋਈ ਤਜਰਬਾ।
ਹਾਂ ਜੀ, ਦੇਖਭਾਲ ਦਾ ਜੀ ਅਸੀਂ ਹੁਣ ਵਿੱਚੇ ਰਹਿੰਦੇ ਹਾਂ ਚੌਵੀ ਘੰਟੇ।
ਹੂੰ, ਫਾਰਮ 'ਚ ਬੱਕਰੀ ਕਾਮਯਾਬ ਹੁੰਦੀ ਆ?
ਨਾ ਜੀ, ਫਾਰਮ 'ਚ ਘੱਟ ਹੁੰਦੀ ਆ ਜੀ, ਫੇਰੇ ਤੋਰੇ ਤੇ ਵੱਧ ਕਾਮਯਾਬ ਆ।
ਅੱਛਾ।
ਹਾਂ, ਫਾਰਮ ਵਾਲੀ ਬੱਕਰੀ ਜਿਹੜੀ ਨਹੀਂ ਫਿਰਦੀ ਤੁਰਦੀ ਉਹ ਇੰਨੀ ਕਾਮਯਾਬ ਨਹੀਂ।
ਹੂੰ,
ਛੱਲਾਂ ਨੂੰ ਦੁੱਧ ਲੈ ਕੇ ਜਾਂਦੇ ਨੇ, ਉਹਦਾ ਘੱਟ ਕਰੂ ਕੰਮ। ਫਿਰਨ ਤੁਰਨ ਵਾਲੀ ਬੱਕਰੀ ਦਾ ਛੱਲਾਂ ਨੂੰ ਦੁੱਧ ਵੱਧ ਕੰਮ ਇਹਦਾ ਕਰਨਾ।
ਇਹ ਅੱਜ ਕੱਲ੍ਹ ਜਿਵੇਂ ਆਹ ਰੁੱਤ ਜੀ ਆ ਮੀਂਹਾਂ ਜਿਹੀ ਵਾਲੀ ਆ ਗਈ ਹੈ ਨਾ, ਫਿਰ ਬਾਹਰ ਕੀ ਖਾਂਦੀਆਂ ਨੇ ਇਹ?
ਹਾਂ ਹਾਂ, ਬਾਹਰ ਆ ਘਾਹ ਲਾ ਲਓ, ਗਾਜਰ ਬੂਟੀ ਜੀ ਹੋ ਗਈ ਆ, ਕੱਖ ਹੋ ਗਿਆ, ਸੌਂਫਾ ਸੂਫਾ, ਇਹ ਖਾਂਦੀਆਂ ਨੇ ਜੀ ਵਧੀਆ।
ਅੱਛਾ, ਇਹ ਖਾਈ ਜਾਂਦੀਆਂ। ਠੀਕ ਆ।
ਹਾਂ, ਦਾਣਾ ਫੱਕਾ ਇਹਨਾਂ ਨੂੰ ਪਾਉਂਦੇ ਆ ਟਾਈਮ ਨਾਲ।
ਤੇ ਬਾਕੀ ਬਾਈ ਉਹ ਪਾਉਂਦੇ ਹੋ, ਕੀ ਕੀ ਪਾਉਂਦੇ ਹੋ ਦਾਣੇ 'ਚ?
ਹਾਂਜੀ, ਇਹ ਛੋਲਿਆਂ ਦਾ ਛੇਠਰ ਆ ਜੀ, ਤੇ ਇੱਕ ਆਹ ਕਣਕ ਲੌਂਗ ਜੰਡੀ ਦੀ ਲੈ ਆਉਣਾ ਮਲੇਰਕੋਟਲਿਓਂ ਜੀ।
ਹੂੰ ਹੂੰ
ਇੱਕ ਆਹ ਪਾਉਂਦੇ ਨੇ ਜਿਹੜਾ ਲੈ ਮਲੌਦੋ ਕੀ ਕਹਿੰਦੇ ਨੇ ਇਹਨੂੰ।
ਫੀਡ ਆ,
ਹਾਂਜੀ, ਭੈਣ ਖੰਡਾ ਖੰਡਾ ਉਹਦਾ ਨਾ ਛੋਲਿਆਂ ਦਾ ਟੁਕੜਾ ਟਕੜਾ ਵਿੱਚ ਖੰਡਾ ਵੀ ਛੱਡਦੇ ਆ ਨਾਲ ਰਲਾ ਕੇ ਖੁਰਨੀਆਂ 'ਚ ਪਾ ਦਿੰਦੇ ਆ ਫਿਰ ਥੋੜ੍ਹਾ ਪਤਾ।
ਕਣੀ, ਖੰਡਾ। ਅੱਛਾ ਠੀਕ ਆ, ਠੀਕ ਆ। ਤੇ ਬਾਈ ਇੱਕ ਗੱਲ ਹੋਰ, ਜਿਵੇਂ ਜਦੋਂ ਬੱਕਰੀ ਸੂਣ ਵੇਲੇ ਹਨਾ, ਕੀ ਕੀ ਪਾਉਂਦੇ ਉਹਨੂੰ ਜਦੋਂ ਬੱਕਰੀ ਸੂ ਪੈਂਦੀ ਆ?
ਹਾਂਜੀ, ਸੂਏ ਤੇ ਜੀ ਉਹਨੂੰ ਫਿਰ ਆਹੀ ਪਾਉਂਦੇ ਆ ਛੋਲਿਆਂ ਦਾ ਠੇਠਰ ਵੱਧ, ਛੋਲਿਆਂ ਦੀ ਦਾਲ ਦਾਲ ਛੋਲਿਆਂ ਦੀ ਦਾਲ ਕੰਮ ਕਰਦੀ ਆ ਜਾਂ ਠੇਠਰ।
ਹੂੰ, ਕਾੜਾ ਕੂੜਾ ਕਾੜਾ ਨਹੀਂ ਪਾਉਂਦੇ ਕੋਈ?
ਕਾੜਾ ਬਾਅਦ ਚ ਬਣਾਉਂਦੇ ਆ ਜੀ, ਅੱਜ ਛੂਪੀ ਮਤਲਬ ਦੋ ਦਿਨਾਂ ਬਾਅਦ ਕਾੜਾ ਵੀ ਬਣਾਉਂਦੇ ਆ।
ਕਾੜੇ 'ਚ ਕੀ ਕੀ ਹੁੰਦਾ?
ਕਾੜੇ 'ਚ ਸੌਂਫ, ਗੁੜ, ਆ ਮਾੜਾ ਮੋਟਾ ਜਿਹੜਾ ਹੁੰਦਾ ਜੀ ਹੋਰ ਸਮਾਨ ਉਹ ਪੈਂਦਾ ਕਾੜੇ ਵਾਲਾ।
ਅੱਛਾ, ਠੀਕ ਹੈ।
ਹਾਂ ਜੀ। ਘਿਓ ਬਾਲਣ ਦਾ ਫਾਰਮ ਚਾਹੇ ਦੇਸੀ ਕੋਈ ਜੋ ਸਰਦਾ।
ਹੂੰ, ਉਹ ਪਾ ਲੈਂਦੇ ਨੇ।
ਹਾਂ ਜੀ, ਹਾਂ ਜੀ,
ਤੇ ਜਿਵੇਂ ਆਪਾਂ ਕਹਿੰਦੇ ਕਹਿ ਦਿੰਦੇ ਆ ਨਾ ਵੀ ਬੱਕਰੀ ਦੁੱਧ ਨੂੰ ਚੱਲੇ, ਉਹਦੇ ਲਈ ਕੀ ਕਰਦੇ ਹੋ?
ਹਾਂ ਜੀ। ਉਹਦੇ ਲਈ ਘਿਓ ਇਹ ਨਾਲ ਜੀ ਛੇਤੀ ਚੱਲਦੀ ਆ ਕਾੜੇ 'ਚ।
ਘਿਓ ਨਾਲ?
ਹਾਂ ਹਾਂ, ਦੇਸੀ ਘਿਓ ਪਾ ਲਓ ਜੇ ਗੁੰਜਾਇਸ਼ ਆਪਦੀ ਆਪੋ ਆਪਣੀ ਪਾਲੀਆਂ ਦੀ, ਫਾਰਮ ਪਾ ਲਓ ਚਾਹੇ।
ਘਿਓ ਦੇ ਕੱਢ ਦਿੰਦੇ ਹੋ? ਹੂੰ ਹੂੰ, ਵੀ ਘਿਓ ਨਾਲ ਛੇਤੀ ਚੱਲ।
ਹਾਂ, ਘਿਓ ਨਾਲ ਛੇਤੀ ਤੁਰ ਪੈਂਦੀ ਆ ਜੀ ਦੁੱਧ, ਨਾੜਾ ਖੋਲ ਦਿੰਦਾ ਘਿਓ।
ਠੀਕ ਆ, ਨਾੜਾਂ ਖੋਲ ਦਿੰਦਾ ਹੈ।
ਹਾਂ, ਇੱਕ ਬੱਕਰੀ ਨੂੰ ਇੱਕ ਗਲਾਸ, ਡੇਢ ਗਲਾਸ 'ਚ ਇੱਕ ਚਮਚਾ ਪਾਉਂਦੇ ਆ ਜੀ।
ਘਿਓ ਕਿੰਨਾ ਕੁ ਇੱਕ ਬੱਕਰੀ ਨੂੰ? ਅੱਛਾ,
ਹਾਂ, ਇੱਕ ਚਮਚਾ ਮੰਨ ਲਓ ਵੀ ਭਰ ਕੇ ਜੰਮਿਆ ਹੁੰਦਾ ਘਿਓ, ਪੰਜ ਚਮਚਾ ਭਰ ਕੇ ਪਾ ਦਈਦਾ ਨਾ ਕਾੜੇ 'ਚ।
ਹਾਂ, ਕਿਆ ਪਾਣੀ 'ਚ, ਕਾੜੇ 'ਚ ਗੁੜ, ਸੌਂਫ ਹੋ ਗਈ ਤੇ ਵੱਡੀ ਇਲਾਇਚੀ, ਇਹੋ ਜਿਹਾ ਕੁਛ ਹਨਾ, ਉਹਦਾ ਪਤਾ ਹੀ ਆ ਸਾਰਿਆਂ ਨੂੰ ਵੀ ਕਾੜਾ ਕਿਵੇਂ ਬਣਦਾ।
ਹਾਂ, ਜਾਂ ਬਾਲਣਾ ਗੁੜ ਗੁੜ ਦੇ ਨਾਲ। ਹਾਂ, ਵੱਡੀ, ਹਾਂ, ਇਹੋ ਜਿਹਾ ਕੋਈ ਕੁਛ। ਹਾਂ
ਤੇ ਉਹਦੇ ਵਿੱਚ ਘਿਓ ਪਾਉਂਦੇ ਹੋ ਹੈਂ?
ਹਾਂ ਜੀ।
ਹੂੰ, ਫਿਰ ਕਿੰਨਾ ਟਾਈਮ ਦੁੱਧ ਦਿੰਦੀ ਆ ਬਈ ਕੱਤੇ ਦੀ ਸੂਈ ਇਹ
ਇਹ ਜੀ ਕੱਤੇ ਤੁਸੀਂ ਵੀ ਦੇਖ ਲਓ ਜੀ, ਇਹ ਹੁਣ ਅੱਛੂ ਤੱਕ ਇਹਨੇ ਦੇਈ ਜਾਣਾ।
ਦੁਬਾਰੇ?
ਹਾਂ, ਅੱਛੂ ਤੱਕ ਹੁਣ ਕਰਾਓ ਸੋਣ ਹੋਈਆਂ ਨੇ ਜੇਠ 'ਚ, ਆਪਾਂ ਤੋਂ ਸਾਰੀ ਦੁੱਧ ਦੇਣਗੀਆਂ, ਅੱਛੂ ਤੱਕ ਇਹਨਾਂ ਨੇ ਦੇਣੇ ਦੇਣਾ।
ਹੂੰ, ਅੱਛਾ, ਕੱਤੇ 'ਚ ਫਿਰ ਇਹਨਾਂ ਨੂੰ ਦੁੱਧੋਂ?
ਕਈ ਬੱਕਰੀਆਂ ਇਹੋ ਜਿਹੀਆਂ ਨੇ ਜੀ ਸੂਣ ਤੱਕ ਪਿੱਛੇ ਤੱਕ ਦਿੰਦੀਆਂ ਨੇ। ਪਿੱਛਾ ਬੱਕਰੀ ਦਾ ਜਿਹੜੀ ਦਿਖਾਉਂਦੀ ਆ ਵਧੀਆ ਦੁੱਧ ਵਾਲੀ, ਉਹ ਮਤਲਬ ਸੂਣ ਤੱਕ ਵੀ ਦੇਈ ਜਾਂਦੀਆਂ ਨੇ।
ਹਾਂ, ਅੱਛਾ,
ਹਾਂ ਜੀ, ਕੋਈ ਪੰਜ ਸੱਤ ਦਿਨ ਅੱਗੋਂ ਹੀ ਹਟਦੀਆਂ ਨੇ ਸੂਣ ਤੋਂ, ਛੱਡਦੇ ਨਹੀਂ, ਉਹ ਦੇਈ ਜਾਂਦੇ ਆ ਜੀ ਆਪਦਾ ਗਲਾਸ, ਅੱਧਾ ਗਲਾਸ ਸੂਣ ਤੱਕ,
ਬਹੁਤ ਛੱਡਦੇ ਨਹੀਂ ਹੈਗੇ ਦੁੱਧੋਂ ਤੁਸੀਂ? ਹੂੰ, ਵੀ ਐਂ ਨਹੀਂ ਵੀ ਦੁੱਧ ਛੱਡ ਛੱਡਦੇ ਨਹੀਂ ਹੈ, ਚੋਹੀ ਜਾਂਦੇ ਹੋ।
ਛੱਡਣਾ ਨਹੀਂ। ਹਾਂ ਹਾਂ ਜੀ, ਚੋਈ ਜਾਂਦੇ ਆ ਜੀ।
ਠੀਕ ਆ।
ਹਾਂ ਹਾਂ ਜੀ, ਹਾਂ, ਉਹ ਸੇਵਾ ਨਾਲ ਦਾਣਾ ਫੱਕਾ ਪਾਵਾਂਗੇ, ਸੇਵਾ ਨਹੀਂ ਦੁੱਧ ਲੈਂਦੇ ਆ ਜੀ।
ਫਿਰ ਮੂਹਰਲੇ ਸੂਏ ਦੇ ਦਿੰਦੀਆਂ ਨੇ ਦੁੱਧ ਵਧੀਆ? ਅੱਛਾ, ਠੀਕ ਆ, ਠੀਕ ਆ ਬਾਈ।
ਹਾਂ ਹਾਂ,
ਤੇ ਠੀਕ ਆ ਬਾਈ ਰੋਡੇ, ਧੰਨਵਾਦ।
ਠੀਕ ਆ ਜੀ,
ਤੇ ਦੁਬਾਰੇ ਤੇਰੀ ਬਰੀਡ ਦੇਖਣ ਜ਼ਰੂਰ ਆਵਾਂਗੇ, ਜਿਹੜੀ ਆ ਬੱਕਰੇ ਤੋਂ ਕ੍ਰੋਸਿੰਗ ਲੈਤੀ ਆ ਤੈਂ।
ਠੀਕ ਆ ਜੀ। ਕੱਤੇ ਜਾ ਜੇ ਅੱਛੂ ਕੱਤੇ ਚ।
ਹਾਂ, ਆਸੂ ਕੱਤੇ 'ਚ ਆਵਾਂਗੇ, ਵੀਡੀਓ ਦੁਬਾਰੇ ਬਣਾਵਾਂਗੇ, ਪੱਠਾਂ ਆਉਣਗੀਆਂ, ਬੱਕਰੇ ਆਉਣਗੇ।
ਹਾਂ, ਠੀਕ ਆ ਬਾਈ। ਨਾਲੇ ਪਤਾ ਲੱਗ ਜੂ ਬੱਚਿਆਂ ਦਾ ਕਹੇ ਜਿਹਾ ਰਿਜ਼ਲਟ ਆ ਬੱਕਰੇ ਦਾ
ਹਾਂ ਹਾਂ, ਨਾਲੇ ਰਿਜ਼ਲਟ ਦਾ ਪਤਾ ਲੱਗੂਗਾ।
ਵੀ।
ਤੇ ਠੀਕ ਆ ਬਾਈ, ਧੰਨਵਾਦ।
ਹਾਂ, ਠੀਕ ਠੀਕ ਠੀਕ, ਓਕੇ।